ਇੱਕ ਸਟੇਟਮੈਂਟ ਹਿਮਾਚਲ ਤੋਂ ਉਹ ਕੁੜੀ ਜਿਹੜੀ ਬੀਜੇਪੀ ਤੋਂ MP ਐਕਟਰ ਬਣੀ ਹੈ ਕੰਗਨਾ ਰਣੌਤ, ਉਹਨੇ Punjab ਦੇ ਖਿਲਾਫ, ਸਿੱਖਾਂ ਦੇ ਖਿਲਾਫ ਸਟੇਟਮੈਂਟ ਦਿੱਤੀ ਹੈ। ਉਹਦਾ ਇੰਪੈਕਟ ਡਾਇਰੈਕਟ ਹੋਇਆ ਹੈ ਕਿ ਹਰਿਆਣੇ ਦੇ ਵਿੱਚ ਸਭ ਤੋਂ ਪਹਿਲੇ ਸਿੱਖ ਤੇ ਜਿਹੜਾ ਵਾ ਅਟੈਕ ਹੋਇਆ ਹੈ, ਫਿਰ ਬਿਹਾਰ ਵਿੱਚ ਹੋਇਆ, ਫਿਰ ਹਿਮਾਚਲ ਵਿੱਚ ਹੋਇਆ। ਇਸ ਐਕਟ ਨੂੰ ਇਹਨਾਂ ਨੇ ਐਜ਼ it is 47 ਤੋਂ ਬਾਅਦ ਕੈਰੀ ਔਨ ਕਰ ਲਿਆ। ਤੁਹਾਡੇ ਮਨ 'ਚ ਹੈਗਾ ਕਿ ਤੁਸੀਂ ਇਹਨਾਂ ਨੂੰ ਗੋਲੀ ਮਾਰ ਦੇਣੀ, ਉਹ ਤਾਂ ਮਨ ਦੀ ਗੱਲ ਹੈ। FIR ਤਾਂ ਉਦੋਂ ਦਰਜ ਹੋਣੀ ਹੈ ਜਦੋਂ ਤੁਸੀਂ ਪਿਸਤੌਲ ਕੱਢ ਕੇ ਇਹਨਾਂ ਨੂੰ ਗੋਲੀ ਮਾਰੋਗੇ।
ਇੱਕ ਕਨਫਿਊਜ਼ਨ ਹੈ ਲੋਕਾਂ ਦੇ ਮਨਾਂ ਦੇ ਵਿੱਚ ਕਿ ਅੰਮ੍ਰਿਤਪਾਲ ਜੇਕਰ MP ਹੈ ਤਾਂ ਬਾਹਰ ਕਿਵੇਂ ਆਉਣਗੇ? ਕਿ ਕੋਈ ਉਹਨਾਂ ਤੋਂ ਰਹਿਮ ਦੀ ਅਪੀਲ ਕਹੀ ਜਾਊਗੀ ਕਿ ਮੈਂ ਅੱਗੇ ਤੋਂ ਅਜਿਹੀਆਂ ਬਿਆਨਬਾਜ਼ੀ ਜਿਹੜਾ ਖਾਲਿਸਤਾਨ ਨੂੰ ਲੈ ਕੇ ਉਹ ਨਹੀਂ ਕਰਦੇ, ਜਾਂ ਕੋਈ ਹੋਰ ਤਰੀਕਾ ਹੈਗਾ?
ਜੇ ਤੁਹਾਨੂੰ ਲੱਗਦਾ ਹੈ ਕਿ ਉਹ ਬੰਦਾ ਕਸੂਰਵਾਰ ਹੈ, ਤੁਸੀਂ ਐਵੀਡੈਂਸ ਕੋਰਟ 'ਚ ਭੁਗਤਾਓ, ਤਾਂ ਉਹਨੂੰ ਸਜ਼ਾ ਕਰਾ ਦਿਓ।
ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ MP ਦੇ ਇਲੈਕਸ਼ਨ ਲੜੇ, ਜੇਲ੍ਹ 'ਚ ਬਹਿ ਕੇ ਲੜੇ ਤੇ ਜਿੱਤ ਗਏ। ਪ੍ਰਚਾਰ ਪ੍ਰਸਾਰ ਇਸ ਤਰੀਕੇ ਨਾਲ ਕੀਤਾ ਗਿਆ ਕਿ ਅੰਮ੍ਰਿਤਪਾਲ ਜੇਕਰ ਇਲੈਕਸ਼ਨ ਜਿੱਤਦੇ ਆ ਤਾਂ ਉਹ ਜੇਲ੍ਹ 'ਚੋਂ ਬਾਹਰ ਆ ਜਾਣਗੇ, ਪਰ ਅਜਿਹਾ ਨਹੀਂ ਹੋਇਆ। ਇੱਥੋਂ ਤੱਕ ਕਿ ਅੰਮ੍ਰਿਤਪਾਲ ਸਿੰਘ ਨੂੰ ਤਾਂ ਹਾਲੇ ਤੱਕ ਸਹੁੰ ਵੀ ਨਹੀਂ ਚੁਕਾਈ ਗਈ। ਕਿੱਥੇ ਘੁੰਡੀ ਖੜੀ ਹੈ? ਮੇਰੇ ਨਾਲ ਐਡਵੋਕੇਟ ਸਿਮਰਨਜੀਤ ਸਿੰਘ ਹੈਗੇ ਆ, ਉਹਨਾਂ ਦੇ ਵਕੀਲ ਹੈ, ਉਹਨਾਂ ਦੇ ਸਾਥੀਆਂ ਦੇ ਵਕੀਲ ਹੈ, ਤੇ ਜੇਲ੍ਹ 'ਚ ਇਸ ਵਕਤ ਕੀ ਮਾਹੌਲ ਹੈ, ਆਉਣ ਵਾਲੇ ਇਲੈਕਸ਼ਨ ਦੇ ਵਿੱਚ ਕੀ ਮਾਹੌਲ ਹੈ, ਕੌਣ-ਕੌਣ ਚੋਣ ਲੜ ਰਿਹਾ ਹੈ, ਸਾਰੀ ਗੱਲਬਾਤ ਕਰਾਂਗੇ। ਸਵਾਗਤ ਕਰ ਲੈਣਾ ਸਭ ਤੋਂ ਪਹਿਲਾਂ ਸਿਮਰਨਜੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਪ੍ਰਚਾਰ ਪ੍ਰਸਾਰ ਚੱਲ ਰਿਹਾ ਸੀਗਾ ਕਿ ਜੇਕਰ ਉਹ ਇਲੈਕਸ਼ਨ ਜਿੱਤ ਜਾਂਦੇ ਆ, ਜੇਲ੍ਹ ਚੋਂ ਬਾਹਰ ਆ ਕੇ ਪੰਥ ਦੀ ਅਗਵਾਈ ਕਰਨਗੇ, ਕਿੱਥੇ ਘੁੰਡੀ ਰਹਿ ਗਈ? ਹੁਣ ਤਾਂ ਇਲੈਕਸ਼ਨ ਵੀ ਜਿੱਤ ਗਏ ਹੋ।
ਦੇਖੋ, ਮੈਂ ਡੇ ਵਨ ਹੀ ਕਹਿ ਰਿਹਾ ਕਿ ਇਲੈਕਸ਼ਨ ਜਿੱਤਣ ਨਾਲ ਕੋਈ ਬੰਦਾ ਬਾਹਰ ਨਹੀਂ ਆਉਂਦਾ। ਮਤਲਬ ਕੰਟੀਨਿਊਸਲੀ ਪ੍ਰਚਾਰ ਹੋ ਰਿਹਾ ਹੈ ਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ ਨੇ, ਉਹ ਇਲੈਕਸ਼ਨ ਜਿੱਤਣ ਨਾਲ 89 ਚ ਬਾਹਰ ਆਏ ਨੇ। ਉਹ ਗਲਤ ਕਨਸੈਪਸ਼ਨ ਹੈਗੀ ਹੈ। ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਦੋ FIR ਸੀ। ਇੱਕ FIR ਉਹਨਾਂ ਦੇ ਖਿਲਾਫ ਸੈਡੀਸ਼ਨ ਦੀ ਸੀ, ਜਿਹੜੀ ਉਹਨਾਂ ਨੇ ਚਿੱਠੀ ਉਦੋਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖੀ ਹੈ। ਸੈਕਿੰਡ ਉਹਨਾਂ ਦੇ ਖਿਲਾਫ ਕੇਸ ਸੀ ਇੰਦਰਾ ਗਾਂਧੀ ਨੂੰ ਮਰਡਰ ਕਰਨ ਦੀ ਕਨਸਪੀਰੇਸੀ ਕਰਨ ਦਾ। ਤਿੰਨ ਬੰਦਿਆਂ ਦੇ ਖਿਲਾਫ ਇੱਕ ਕੇਸ ਦਰਜ ਹੋਇਆ ਹੈ, ਅਤਿੰਦਰਪਾਲ ਸਿੰਘ, ਪ੍ਰੋਫੈਸਰ ਜਗਮੋਹਨ ਸਿੰਘ ਟੋਨੀ ਤੇ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਖਿਲਾਫ। ਜਿਹੜਾ ਸੈਡੀਸ਼ਨ ਵਾਲਾ ਮੈਟਰ ਸੀ, ਉਹ 'ਚ ਉਹਨਾਂ ਦਾ ਅਕੁਇਟਲ ਹੋ ਗਿਆ ਬਿਹਾਰ ਵਾਲੇ ਕੇਸ ਵਿੱਚੋਂ। ਜਿਹੜਾ ਇੰਦਰਾ ਗਾਂਧੀ ਦੇ ਖਿਲਾਫ ਕਨਸਪੀਰੇਸੀ ਦਾ ਮੈਟਰ ਸੀ, ਉਹਦੇ ਵਿੱਚ ਜਿਹੜੇ ਚਾਰਜਸ ਸੀ ਉਹ ਸਟੇਟ ਗਵਰਨਮੈਂਟ ਨੇ ਡ੍ਰੌਪ ਕਰ ਲਏ ਸੀ, ਕਿਉਂਕਿ ਉਹਦੇ ਵਿੱਚ ਐਵੀਡੈਂਸ ਨਹੀਂ ਲੈ ਕੇ ਆਈ, ਸੋ ਸਟੇਟ ਨੂੰ ਡਿਸਚਾਰਜ ਕਰਨਾ ਪਿਆ ਸੀ। ਤੇ ਜਦੋਂ ਤੁਸੀਂ ਬਾਹਰ ਆਣਾ ਹੁੰਦਾ ਹੈ ਇਲੈਕਸ਼ਨ ਜਿੱਤਣ ਨਾਲ, ਦੇਖੋ ਕਿ ਪੱਪੂ ਯਾਦਵ ਜੇਲ੍ਹ 'ਚ ਕਈ ਵਾਰੀ ਇਲੈਕਸ਼ਨ, ਜਿਹੜਾ ਯੂਪੀ ਦਾ ਅੰਸਾਰੀ ਸੀ ਗੈਂਗਸਟਰ, ਉਹ ਜੇਲ੍ਹ 'ਚ ਹੀ ਬੈਠਿਆ ਜਿੱਤਿਆ ਗਿਆ। ਇਲੈਕਸ਼ਨ ਜਿੱਤਣ ਨਾਲ ਤੁਸੀਂ ਬਾਹਰ ਨਹੀਂ ਆਉਂਦੇ। ਬਾਹਰ ਤੁਸੀਂ ਆਣਾ ਹੈ ਲੀਗਲ ਕੋਰਸ ਨੂੰ ਅਡਾਪਟ ਕਰਕੇ, ਚਾਹੇ ਤਾਂ ਤੁਹਾਨੂੰ ਉਹ ਜ਼ਮਾਨਤਾਂ ਲਓਗੇ ਫਿਰ ਹੀ ਬਾਹਰ ਆਓਗੇ ਨਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਵਿੱਚ ਜਿਹੜੀ ਚੀਜ਼ ਹੈਗੀ ਹੈ ਕਿ ਸਟੇਟ ਗਵਰਨਮੈਂਟ ਨੇ ਉਹ ਤੇ 13 FIRs Punjab 'ਚ ਕੀਤੀਆਂ ਹੋਈਆਂ ਨੇ।
ਤੇ ਇੱਕ ਉਹਨਾਂ ਤੇ NSA act ਲੱਗਿਆ ਹੈ। ਜਿਹੜਾ NSA act ਹੁੰਦਾ ਹੈ, ਉਹਦੇ ਵਿੱਚ ਇੱਕ ਪ੍ਰੋਵੀਜ਼ਨ ਹੈ ਕਿ ਇਹਦੇ ਵਿੱਚ ਤੁਸੀਂ ਵੱਧ ਤੋਂ ਵੱਧ 1 ਸਾਲ ਲਈ ਬੰਦੇ ਨੂੰ ਜੇਲ੍ਹ 'ਚ ਰੱਖ ਸਕਦੇ ਹੋ। ਉਹ ਜਿਹੜਾ ਸਾਲ ਸੀ, 18 ਮਾਰਚ 2024 ਨੂੰ 6 ਬੰਦਿਆਂ ਦੇ ਕੇਸ 'ਚੋਂ ਪੂਰਾ ਹੋ ਗਿਆ ਸੀ। ਸੋ ਸਾਨੂੰ ਐਕਸਪੈਕਟਡ ਸੀ ਕਿ NSA generally ਕਦੇ ਨਹੀਂ ਹੋਇਆ ਕਿ ਉਹਨੂੰ ਦੂਜੇ ਸਾਲ ਵਧਾਇਆ ਗਿਆ ਹੋਵੇ। ਖਾਸ ਤੌਰ ਤੇ ਜੇ ਤੁਸੀਂ ਗੈਪ ਦੇ ਦਿਓ, ਚਾਹੀਦਾ ਇਹ ਸੀ ਕਿ 18 ਮਾਰਚ ਨੂੰ ਛੱਡ ਦਿੰਦੇ, ਜੇ ਕੋਈ ਇਹਨਾਂ ਕੋਲ ਨਵੀਂ ਡਿਟੈਂਸ਼ਨ ਗਰਾਊਂਡ ਸੀ, ਉਹਦੇ 'ਚ ਗੈਪ ਪਾਉਂਦੇ। ਇਹ ਪਹਿਲੀ ਵਾਰੀ ਹੋਇਆ ਕਿ ਬਿਨਾਂ ਗੈਪ ਦਿੱਤਿਆਂ ਇਹਨਾਂ ਨੇ ਉਹ ਦੂਜੇ ਸਾਲ ਲਈ ਫਿਰ NSA ਨੂੰ ਐਕਸਟੈਂਡ ਕੀਤਾ। ਤੇ ਹੁਣ ਜਿਹੜੀ NSA ਹੁੰਦੀ ਹੈ, ਉਹ ਇੱਕ ਸਾਲ ਲਈ ਮੈਕਸਿਮਮ ਪੀਰੀਅਡ ਹੁੰਦਾ ਹੈ, 3-3 ਮਹੀਨੇ ਬਾਅਦ ਐਡਵਾਈਜ਼ਰੀ ਬੋਰਡ ਨੇ ਉਹਨੂੰ ਰਿਵਿਊ ਕਰਨਾ ਹੈ। ਤੇ 18 ਜੂਨ ਨੂੰ ਜਿਹੜੀ ਸੀ ਉਹ ਰਿਵਿਊ ਪੂਰਾ, ਮਤਲਬ ਪੂਰਾ ਹੋ ਜਾਣਾ ਸੀ ਸਮਾਂ, ਉਹ ਇਹਨਾਂ ਨੇ ਫਿਰ ਜਿਹੜੀ ਹੈ 18 ਜੂਨ ਨੂੰ ਸੈਕਿੰਡ ਐਕਸਟੈਂਸ਼ਨ ਫਿਰ ਕਰ ਦਿੱਤੀ ਹੈ ਸਾਰਿਆਂ ਦੇ ਖਿਲਾਫ। ਤੇ ਉਹਦੀਆਂ ਜਿਹੜੀਆਂ ਡਿਟੈਂਸ਼ਨ ਗਰਾਊਂਡਸ ਨੇ ਫਰੈਸ਼ ਸਾਨੂੰ ਅਜੇ ਸਪਲਾਈ ਨਹੀਂ ਹੋਈਆਂ ਹੈਗੀਆਂ, ਉਹ ਅਸੀਂ ਦੇਖ ਕੇ ਫਿਰ ਦੇਖਾਂਗੇ ਕਿ ਇਹਨੂੰ ਹਾਈ ਕੋਰਟ ਚੈਲੰਜ ਕਰਨਾ ਕਿ ਨਹੀਂ ਹੈਗਾ।
ਨਹੀਂ, ਹੁਣ ਇੱਥੇ ਸਵਾਲ ਇਹ ਬਣਦਾ ਕਿ ਅੰਮ੍ਰਿਤਪਾਲ ਸਿੰਘ MP ਤਾਂ ਬਣ ਗਏ ਹੈ, ਜੇਕਰ ਲੀਗਲੀ ਤੌਰ ਤੇ ਦੇਖੀਏ ਉਹਨਾਂ ਨੇ ਸਹੁੰ ਵੀ ਨਹੀਂ ਚੁੱਕੀ। ਸਹੁੰ ਤਾਂ ਚੱਕਣੀ ਜ਼ਰੂਰੀ ਹੈ, ਸਹੁੰ ਦੀ ਕੁੰਡੀ ਕਿੱਥੇ ਅੜੀ ਹੈ?
ਦੇਖੋ, ਇੱਕ ਪ੍ਰੋਸੀਜਰ ਹੁੰਦਾ ਹੈ। ਜਿਹੜਾ ਕਾਨੂੰਨ ਹੈ ਉਹ ਕਹਿੰਦਾ ਹੈ ਕਿ ਵਿਦਇਨ 60 ਡੇਜ਼ ਤੁਹਾਨੂੰ ਓਥ ਕਰਾਉਣੀ ਜ਼ਰੂਰੀ ਹੈਗੀ ਹੈ। ਜਦੋਂ ਇੱਕ ਵੱਡੀ ਪੱਧਰ ਤੇ ਲੋਕਾਂ ਨੇ 4 ਲੱਖ ਵੋਟ ਪਾ ਕੇ ਇੱਕ ਬੰਦੇ ਨੂੰ ਇਲੈਕਟ ਕਰ ਦਿੱਤਾ ਹੈ, ਸੋ ਉਹ ਤਾਂ ਹੀ ਆਪਦੇ ਏਰੀਏ ਦੇ ਵਿੱਚ ਸਰਵ ਕਰ ਸਕਦਾ ਹੈ, ਏਰੀਏ ਦੇ ਵਿੱਚ ਜਿਹੜੇ ਫੰਡਸ ਨੇ ਉਹਨੂੰ ਡਿਸਟ੍ਰੀਬਿਊਟ ਕਰ ਸਕਦਾ ਹੈ। ਏਰੀਏ ਦੀ ਜਿਹੜੀ ਗੱਲ ਹੈ ਉਹਨੂੰ ਸਟੇਟ ਕੋਲ, ਸੈਂਟਰ ਕੋਲ ਤਾਂ ਹੀ ਰੱਖੇਗਾ ਜੇ ਤੁਸੀਂ ਉਹਨੂੰ ਫ੍ਰੀ ਕਰੋਗੇ। ਤੇ ਹੁਣ ਤੁਸੀਂ ਦੋਨਾਂ ਕੇਸਸ ਦੇ ਵਿੱਚ ਡਿਫਰੈਂਸ ਦੇਖੋ। ਇੱਕ ਸਟੇਟਮੈਂਟ ਹਿਮਾਚਲ ਤੋਂ ਉਹ ਕੁੜੀ ਜਿਹੜੀ BJP ਤੋਂ MP actor ਬਣੀ ਹੈ ਕੰਗਨਾ ਰਣੌਤ, ਉਹਨੇ Punjab ਦੇ ਖਿਲਾਫ, ਸਿੱਖਾਂ ਦੇ ਖਿਲਾਫ ਸਟੇਟਮੈਂਟ ਦਿੱਤੀ ਹੈ। ਉਹਦਾ ਇੰਪੈਕਟ ਡਾਇਰੈਕਟ ਹੋਇਆ ਹੈ ਕਿ ਹਰਿਆਣੇ ਦੇ ਵਿੱਚ ਸਭ ਤੋਂ ਪਹਿਲੇ ਸਿੱਖ ਤੇ ਜਿਹੜਾ ਵਾ ਅਟੈਕ ਹੋਇਆ ਹੈ, ਫਿਰ ਬਿਹਾਰ ਵਿੱਚ ਹੋਇਆ, ਫਿਰ ਹਿਮਾਚਲ ਵਿੱਚ ਹੋਇਆ। ਟਿਲ ਡੇਟ ਨਾ ਤੇ ਹਿਮਾਚਲ ਦੀ ਕਾਂਗਰਸ ਗਵਰਨਮੈਂਟ ਨੇ, ਨਾ ਹੀ ਕਿਸੇ ਹੋਰ ਗਵਰਨਮੈਂਟ ਨੇ ਉਹਦੇ ਖਿਲਾਫ ਕੋਈ FIR lodge ਕੀਤੀ ਹੈ। ਇਹਨਾਂ ਬੰਦਿਆਂ ਦੇ ਖਿਲਾਫ ਸਿੰਪਲ ਐਲੀਗੇਸ਼ਨ ਹੈ, ਪ੍ਰੀਵੈਂਟਿਵ ਕਸਟਡੀ ਹੈ। ਮੈਂ ਡੇ 1 ਜਦੋਂ ਤੋਂ ਅਸੀਂ ਅਪ੍ਰੈਲ ਦੇ ਵਿੱਚ 2023 ਦੇ ਵਿੱਚ ਅਸੀਂ ਹਾਈ ਕੋਰਟ 'ਚ ਖੜੇ ਆਏ, ਅਸੀਂ ਕੋਰਟ ਨੂੰ ਕਹਿ ਰਹੇ ਹਾਂ ਕਿ ਸੁਪਰੀਮ ਕੋਰਟ ਕਹਿੰਦੀ ਹੈ ਕਿ ਜਿਹੜਾ ਇਹ NSA ਦਾ ਕਾਨੂੰਨ ਹੈ, it's British made law. 1915 ਦੇ ਵਿੱਚ Government Defence of India Act ਬਣਿਆ ਸੀ, ਜਿਹਦਾ ਏਮ ਸੀ ਕਿ ਜਿਹੜੇ ਫਰੀਡਮ ਫਾਈਟਰਸ ਨੇ, ਜਿਹੜੇ ਆਜ਼ਾਦੀ ਦੀ ਗੱਲ ਕਰਦੇ ਨੇ, ਉਹਨਾਂ ਦੀ ਆਵਾਜ਼ ਨੂੰ ਸਨਬ ਕਰਨਾ ਹੈ। ਉਸ ਐਕਟ ਨੂੰ ਇਹਨਾਂ ਨੇ ਐਜ਼ it is 47 ਤੋਂ ਬਾਅਦ ਕੈਰੀ ਔਨ ਕਰ ਲਿਆ ਹੈ। 1971 ਚ ਉਸ ਐਕਟ ਦਾ ਨਾਂ ਇਹਨਾਂ ਨੇ ਕਰ ਦਿੱਤਾ ਹੈ Maintenance of Internal Security Act.
ਜਦੋਂ ਮੀਸਾ ਦੇ ਰਾਹੀਂ ਇਹਨਾਂ ਨੇ ਜਨਤਾ ਪਾਰਟੀ ਤੇ ਹੋਲ ਲੀਡਰਸ਼ਿਪ, ਜਿਹੜੀ ਮੈਂ ਤੁਹਾਨੂੰ ਛੋਟਾ ਜਿਹਾ ਬਰੀਫ ਕਰਨਾ ਚਾਹੁੰਦਾ, ਜਦੋਂ ਇਹਨਾਂ ਨੇ ਲੋਕਾਂ ਨੂੰ ਪੋਲੀਟੀਕਲੀ ਸਨਬ ਕਰਨ ਦਾ ਟੂਲ ਬਣਾਇਆ, ਜਦੋਂ 1977 ਦੇ ਵਿੱਚ ਜਨਤਾ ਪਾਰਟੀ ਪਾਵਰ 'ਚ ਆਉਂਦੀ ਹੈ, ਉਸ ਐਕਟ ਨੂੰ ਖਤਮ ਕਰ ਦਿੰਦੀ ਹੈ।
ਨਹੀਂ ਨਹੀਂ, ਠੀਕ ਹੈ, ਠੀਕ।
ਇਹ ਐਕਟ 1980 ਚ ਕਾਂਗਰਸ ਨੇ ਬਣਾਇਆ, ਇੰਦਰਾ ਗਾਂਧੀ ਨੇ। ਇਹਦਾ ਏਮ ਜਿਹੜੇ ਪੋਲੀਟੀਕਲ ਓਪੋਨੈਂਟਸ ਨੇ, ਉਹਨਾਂ ਦੀ ਵੌਇਸ ਨੂੰ ਸਨਬ ਕਰਨਾ ਹੈ। ਹੁਣ ਭਗਵੰਤ ਨੂੰ ਇਹ ਲੱਗ ਰਿਹਾ ਹੈ, ਜਿਹੜਾ ਆਪ ਸਰਕਾਰ ਨੂੰ ਹੈੱਡ ਕਰ ਰਿਹਾ ਹੈ ਐਜ਼ ਅ ਚੀਫ ਮਿਨਿਸਟਰ, ਕਿ ਇਹ ਨਵੇਂ ਮੁੰਡੇ ਨੇ, ਇਹਨਾਂ ਦੀ ਪੋਲੀਟੀਕਲ ਗੱਲ ਚੱਲ ਸਕਦੀ ਹੈ Punjab ਦੇ ਵਿੱਚ, ਇਹ ਪੋਲੀਟੀਕਲੀ ਸਪੇਸ ਆਕੂਪਾਈ ਕਰ ਸਕਦੇ ਨੇ।
ਪਰ ਸਵਾਲ ਇਹ ਹੈ ਕਿ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਦੋਂ ਪੋਲੀਟੀਕਲ ਕੋਈ ਉਹਨਾਂ ਦੀ ਆਪਾਂ ਕਹੀਏ ਕਿ ਗੱਲ ਨਹੀਂ ਸੀ। ਉਹਨਾਂ ਨੇ ਕਿਹਾ ਸੀ ਕੋਈ ਇਲੈਕਸ਼ਨ ਨਹੀਂ, ਸਿਰਫ ਅਸੀਂ ਤਾਂ ਆਪਣੇ ਤਰੀਕੇ ਨਾਲ ਚੱਲਾਂਗੇ। ਉਹ ਖਾਲਿਸਤਾਨ ਦਾ ਜ਼ਿਕਰ ਕਰਦੇ ਸੀ, ਉਹ ਸਾਰੀਆਂ ਚੀਜ਼ਾਂ ਦਾ ਜ਼ਿਕਰ ਕਰਦੇ ਸੀ, ਉਹ ਸ਼ਰੇਆਮ ਪਬਲਿਕ ਡੋਮੇਨ ਦੇ ਵਿੱਚ ਹੈਗਾ। ਉਦੋਂ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਹਜੇ ਵੀ ਏਜੰਸੀਆਂ ਨੂੰ ਲੱਗਦਾ ਕਿ ਉਹਨਾਂ ਤੋਂ ਖਤਰਾ ਹੈਗਾ।
ਦੇਖੋ, ਅਸੀਂ ਕਹਿੰਦੇ ਖਤਰਾ ਤੁਹਾਡੇ ਮਨ 'ਚ ਹੈਗਾ ਕਿ ਤੁਸੀਂ ਇਹਨਾਂ ਨੂੰ ਗੋਲੀ ਮਾਰ ਦੇਣੀ ਹੈ, ਉਹ ਤਾਂ ਮਨ ਦੀ ਗੱਲ ਹੈ ਨਾ। FIR ਤਾਂ ਉਦੋਂ ਦਰਜ ਹੋਣੀ ਹੈ ਜਦੋਂ ਤੁਸੀਂ ਪਿਸਤੌਲ ਕੱਢ ਕੇ ਇਹਨਾਂ ਨੂੰ ਗੋਲੀ ਮਾਰੋਗੇ। ਹੁਣ ਜਿਹੜੀਆਂ ਤੁਸੀਂ 13 FIR, ਜਿਹੜੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜੀਆਂ ਇਹਨਾਂ ਤੇ ਦਰਜ ਕੀਤੀਆਂ ਨੇ, ਸੁਪਰੀਮ ਕੋਰਟ ਕਹਿੰਦੀ ਹੈ ਕਿ NSA rarest to rarest cases 'ਚ ਹੋਣੀ ਚਾਹੀਦੀ ਹੈ। ਤੁਹਾਡਾ ਫਰਜ਼ ਹੈ ਕਿ ਉਹ ਜਿਹੜੇ 13 ਪਰਚੇ ਦਰਜ ਨੇ, ਜਿਸ 'ਚ ਕਿਡਨੈਪਿੰਗ ਦਾ ਪਰਚਾ, ਜਿਸ 'ਚ ਅਜਨਾਲਾ ਵਾਇਲੈਂਸ ਦਾ ਮੈਟਰ ਹੈ, ਤੁਸੀਂ ਉਹਦੇ 'ਚ ਉਹਨੂੰ ਲੈ ਕੇ ਆਓ, ਉਹਦੇ ਖਿਲਾਫ ਟਰਾਇਲ ਕਰੋ, ਲਾਅ ਆਫ the land ਜਿਹੜਾ ਉਹਨੂੰ ਐਕਸਰਸਾਈਜ਼ ਕਰੋ। ਸਟੇਟ ਉਹ law of the land exercise ਕਰਨ ਤੋਂ ਕਿਉਂ ਭੱਜ ਰਹੀ ਹੈ? ਤੁਹਾਨੂੰ ਡਰ ਕਾਹਦਾ ਹੈਗਾ? ਜੇ ਤੁਹਾਨੂੰ ਲੱਗਦਾ ਹੈ ਕਿ ਉਹ ਬੰਦਾ ਕਸੂਰਵਾਰ ਹੈ, ਤੁਸੀਂ ਐਵੀਡੈਂਸ ਕੋਰਟ 'ਚ ਭੁਗਤਾਓ, ਤੁਹਾਨੂੰ ਸਜ਼ਾ ਕਰਾ ਦਿਓ।
ਦੇਖੋ, ਕਨਫਿਊਜ਼ਨ ਹੈ ਲੋਕਾਂ ਦੇ ਮਨਾਂ ਦੇ ਵਿੱਚ ਕਿ ਅੰਮ੍ਰਿਤਪਾਲ ਜੇਕਰ MP ਹੈ ਤਾਂ ਬਾਹਰ ਕਿਵੇਂ ਆਣਗੇ? ਕਿ ਕੋਈ ਉਹਨਾਂ ਤੋਂ ਰਹਿਮ ਦੀ ਅਪੀਲ ਕਹੀ ਜਾਊਗੀ ਕਿ ਮੈਂ ਅੱਗੇ ਤੋਂ ਅਜਿਹੀਆਂ ਬਿਆਨਬਾਜ਼ੀ ਜਿਹੜਾ ਖਾਲਿਸਤਾਨ ਨੂੰ ਲੈ ਕੇ ਉਹ ਨਹੀਂ ਕਰਦੇ, ਜਾਂ ਕੋਈ ਹੋਰ ਤਰੀਕਾ ਹੈਗਾ ਅੰਮ੍ਰਿਤਪਾਲ ਕੋਲ ਬਾਹਰ ਆਉਣ ਦਾ?
ਦੇਖੋ, ਉਸ ਕਾਨੂੰਨ ਹੈਗਾ, ਕਾਨੂੰਨ ਇੱਕ ਸੁਪਰੀਮ ਕੋਰਟ ਨੇ ਜਜਮੈਂਟ ਪਾਸ ਕੀਤੀ ਹੈ। ਉਹ ਕਹਿੰਦੀ ਹੈ ਕਿ ਜਿਹੜਾ ਬੰਦਾ ਕਿਸੇ ਵੀ ਹਾਊਸ ਲਈ ਚਲੇ ਜਾਂਦਾ, ਚਾਹੇ ਉਹ ਕਿਸੇ ਸਟੇਟ ਦੀ ਅਸੈਂਬਲੀ 'ਚ ਚਲੇ ਜਾਂਦਾ, ਚਾਹੇ ਉਹ ਪਾਰਲੀਮੈਂਟ ਦੇ ਕਿਸੇ ਹਾਊਸ 'ਚ ਚਲੇ ਜਾਂਦਾ ਹੈ, ਉਹਦੇ ਖਿਲਾਫ ਸਪੀਡੀ ਟਰਾਇਲ ਹੋਣਾ ਚਾਹੀਦਾ ਹੈ। ਉਸ ਤੋਂ ਬਿਨਾਂ ਵੀ ਜਿਹੜਾ ਆਰਟੀਕਲ 21 ਹੈ ਕਾਨੂੰਨ ਦਾ, ਉਹ ਹਰ ਬੰਦੇ ਨੂੰ ਸਪੀਡੀ ਟਰਾਇਲ ਦਾ ਕਹਿੰਦਾ ਕਿ ਫੰਡਾਮੈਂਟਲ ਰਾਈਟ ਹੈ। ਤੁਸੀਂ ਬਿਨਾਂ ਟਰਾਇਲ ਕੀਤਿਆਂ ਕਿਸੇ ਬੰਦੇ ਨੂੰ ਲੰਬਾ ਸਮਾਂ ਜੇਲ੍ਹ 'ਚ ਨਹੀਂ ਰੱਖ ਸਕਦੇ। ਹੁਣ ਤੁਸੀਂ ਦੇਖੋ ਕਿ ਇਹ ਮੁੰਡੇ ਸਾਰੇ ਮਾਰਚ 2023 ਦੇ ਬੰਦ ਨੇ, ਅੱਜ 16-17 ਮਹੀਨੇ ਹੋ ਗਏ ਨੇ ਤੇ ਕਿਸੇ ਦੇ ਖਿਲਾਫ ਵੀ ਕੋਈ ਟਰਾਇਲ ਸ਼ੁਰੂ ਨਹੀਂ ਹੋਇਆ। ਕਿਸੇ ਦੇ ਖਿਲਾਫ ਇੱਕ FIR ਹੈ, ਕਿਸੇ ਦੇ ਖਿਲਾਫ ਦੋ ਹੈ, ਅੰਮ੍ਰਿਤਪਾਲ ਦੇ ਖਿਲਾਫ 13 FIRs ਨੇ। ਤੁਸੀਂ ਟਰਾਇਲ ਤੇ ਕਰੋ ਨਾ। ਜੇ ਤੁਸੀਂ law of the land exercise ਨਹੀਂ ਕਰੋਗੇ, ਲੋਕਾਂ ਦਾ ਵਿਸ਼ਵਾਸ ਕਿਵੇਂ ਫਿਰ ਲਾਅ 'ਚ ਬਹਾਲ ਕਰੋਗੇ? ਸੋ ਜੋ ਵੀ ਕੁਝ ਹੈਗਾ, ਮਤਲਬ ਤੁਸੀਂ ਜਸਟ ਇਸ ਬਣਾ ਤੇ ਨਹੀਂ ਕਿ ਤੁਹਾਨੂੰ ਡਾਊਟ ਹੈ, ਕੰਗਨਾ ਨੇ ਤੇ ਕਰਕੇ ਦਿਖਾਤਾ ਹੈ, ਉਹ ਤੇ ਤੁਸੀਂ ਕੋਈ FIR ਨਹੀਂ ਕਰ ਰਹੇ। It means state ਦੇ ਡਬਲ ਸਟੈਂਡਰਡਸ ਹੈਗੇ ਨੇ। ਜਿਹੜੇ ਡਬਲ ਸਟੈਂਡਰਡਸ ਨੇ, ਸਿੱਖ ਤੇ ਆਲਮੋਸਟ ਹੀ ਲੰਬੇ ਸਮੇਂ ਤੋਂ ਇਹ ਗਿਲਾ ਹੈਗਾ ਕਿ ਸਟੇਟ ਉਹਨਾਂ ਨੂੰ ਦੂਜੇ ਦਰਜੇ ਦੇ ਸ਼ਹਿਰੀ ਸਮਝਦੀ ਹੈ।
ਅੰਮ੍ਰਿਤਪਾਲ ਆਪਣੇ ਆਪ ਬਾਹਰ ਆਉਣ ਵਾਸਤੇ ਕੀ ਚਾਰਾਜੋਈ ਕਰ ਰਹੇ ਹੈਗੇ ਹੈ? ਰਹਿਮ ਦੀ ਅਪੀਲ ਕਰ ਰਹੇ ਹੈ ਕਿ ਆਹ ਬਿਆਨਬਾਜ਼ੀ ਮੇਰੇ ਤੋਂ ਗਲਤ ਹੋਈ ਸੀਗੀ? ਕਿਉਂਕਿ ਜ਼ਿਆਦਾਤਰ ਮੁੱਦਾ ਖਾਲਿਸਤਾਨ ਨੂੰ ਲੈ ਕੇ ਜੋ ਉਹਨਾਂ ਦੀ ਬਿਆਨਬਾਜ਼ੀ ਸੀ, ਆਪਾਂ ਕੀ ਕੀ ਗਤੀਵਿਧੀਆਂ ਸੀ, ਉਸੇ ਕਰਕੇ NSA ਲੱਗਿਆ ਹੈਗਾ।
ਨਹੀਂ ਨਹੀਂ ਜੀ, NSA ਉਸ ਗਰਾਊਂਡ ਤੇ ਨਹੀਂ ਲੱਗਿਆ। ਮੈਂ ਤੁਹਾਨੂੰ ਗਰਾਊਂਡਸ ਆਫ ਡਿਟੈਂਸ਼ਨ ਸਪਲਾਈ ਕਰ ਦਵਾਂਗਾ।
ਹੂੰ ਹੂੰ ਹੂੰ
ਉਹ 'ਚ ਕਈ ਫਲਿਮਸੀ ਕਿਸਮ ਦੀਆਂ ਨੰਬਰ ਆਫ ਗਰਾਊਂਡਸ ਨੇ ਤੇ ਉਹਦੇ 'ਚ ਕੋਈ ਵੀ ਵਾਇਬਲ ਗਰਾਊਂਡ ਨਹੀਂ ਹੈਗੀ।
ਹੂੰ
ਜੇ ਉਹ ਗਰਾਊਂਡ ਜੈਨੂਅਨ ਹੁੰਦੀ ਹੈ ਤਾਂ ਉਹਨਾਂ ਗਰਾਊਂਡਸ ਦੇ ਉੱਪਰ FIR ਦਰਜ ਹੋਣੀ ਚਾਹੀਦੀ ਸੀ।
ਹੂੰ
ਤੁਸੀਂ FIR ਦਰਜ ਨਹੀਂ ਕਰ ਰਹੇ ਉਹਨਾਂ ਗਰਾਊਂਡਸ ਤੇ, it means ਕਿ ਤੁਹਾਡੇ ਉਹ ਲਾਅ ਦੀ ਨਜ਼ਰ ਸਟੈਂਡ ਹੀ ਨਹੀਂ ਕਰਦੇ।
ਹੂੰ
It's simple, ਜਿਵੇਂ ਪੋਲੀਟੀਕਲ ਬੰਦਾ ਦੂਜੇ ਪੋਲੀਟੀਕਲ ਬੰਦੇ ਤੇ ਤੋਹਮਤਬਾਜ਼ੀ ਕਰਦਾ ਹੈ, ਇਹ ਉਸ ਕਿਸਮ ਦਾ ਹੈ।
ਹੂੰ ਚਾਂਸ ਹੈਗੇ ਅੰਮ੍ਰਿਤਪਾਲ ਦੇ ਬਾਹਰ ਆਉਣ ਦੇ?
Because ਇਹ 'ਚ ਸਭ ਤੋਂ ਪਹਿਲੀ ਤੀ ਜਿਹੜੀ ਜਦੋਂ ਬੰਦਾ ਜੇਲ੍ਹ 'ਚ ਬੈਠਿਆ ਹੁੰਦਾ ਹੈ, ਉਹਦਾ ਆਲ ਇਨ ਆਲ ਹੁੰਦਾ ਜੇਲ੍ਹ ਸੁਪਰਡੈਂਟ। ਜੇਲ੍ਹ ਸੁਪਰਡੈਂਟ ਨੂੰ ਉਹਨਾਂ ਨੇ ਕਹਿ ਦਿੱਤਾ ਹੈ ਕਿ ਮੈਨੂੰ ਜਿਹੜੀ ਹੈ ਔਥ ਕਰਾਈ ਜਾਏ। ਸੋ ਸੁਪਰਡੈਂਟ ਨੇ ਐਸ ਪਰ ਲਾਅ ਜਿਹੜਾ DM Amritsar ਹੈ, ਉਹਨੂੰ ਚਿੱਠੀ ਲਿਖ ਕੇ ਕਹਿ ਦਿੱਤਾ ਹੈ ਵੀ ਇਹਨਾਂ ਦਾ ਜੋ ਵੀ ਡਿਊ ਪ੍ਰੋਸੀਜਰ ਹੈ, ਉਹਨੂੰ ਫੋਲੋ ਕੀਤਾ ਜਾਏ। ਸੋ ਇਹ ਵਿਦਇਨ 60 ਡੇਜ਼ ਦਾ ਟਾਈਮ ਹੁੰਦਾ ਹੈ, ਇਹ ਕਦੋਂ ਕਰਾਉਂਦੇ ਨੇ ਇਹ ਸਾਰੀ
ਉਹ do procedure ਚ ਕੀ ਕੁਝ ਹੁੰਦਾ, ਕੀ ਕੁਝ ਦੇਣਾ ਪੈਂਦਾ?
ਇਹ ਕੁਛ ਨਹੀਂ ਸੀ, ਉਹਦੇ ਵਿੱਚ ਜਿਹੜਾ NSA act ਹੈ, ਉਹ 'ਚ ਪ੍ਰੋਵੀਜ਼ਨ ਹੈਗੀ ਹੈ ਕਿ ਤੁਸੀਂ ਬੰਦੇ ਨੂੰ ਟੈਂਪਰੇਰੀ ਰਿਲੀਜ਼ ਕਰ ਸਕਦੇ ਹੋ ਔਨ ਸਰਟਨ ਗਰਾਊਂਡਸ। ਜਿਵੇਂ ਇਹਦੇ ਵਿੱਚ ਤੁਸੀਂ ਵੇਖਿਆ ਸੀ ਲਾਸਟ ਈਅਰ ਕੁਲਵੰਤ ਸਿੰਘ ਰੌਂਕੇ ਦੇ ਚਾਚੇ ਦੀ ਮੌਤ ਹੋ ਗਈ ਸੀ, ਤਾਂ ਉਹਨਾਂ ਨੂੰ ਇੱਥੇ ਉਹਨਾਂ ਨੇ ਪੈਰੋਲ ਦੇ ਕੇ ਛੱਡ ਦਿੱਤਾ ਸੀ।
ਹੂੰ ਇੱਕ ਹੋਰ ਬੜੀ ਦਿਲਚਸਪ ਗੱਲ ਹੈ ਕਿ ਇਹ ਮੰਨਿਆ ਜਾ ਰਿਹਾ ਸੀ, ਇਹ ਚਰਚਾਵਾਂ ਸੀਗੀਆਂ ਕਿ ਹੁਣ MP ਬਣ ਗਿਆ, ਸੰਵਿਧਾਨ ਦੀ ਸਹੁੰ ਖਾ ਲਈ ਉਹਨਾਂ ਨੇ ਜਦੋਂ ਇਲੈਕਸ਼ਨ ਲੜੇ ਆ, ਤਾਂ ਸੁਭਾਵਿਕ ਤੌਰ ਤੇ ਉਹਨਾਂ ਦਾ ਕੋਈ ਰਹਿਣਾ ਹੁਣ ਉਹ ਬਣਦਾ ਨਹੀਂ, ਕਿਉਂਕਿ ਉਹ ਬਿਲਕੁਲ ਸੰਵਿਧਾਨ ਦੇ ਅਨੁਸਾਰ ਹੀ ਚੱਲਣਗੇ। ਇਹ ਵੀ ਇੱਕ ਪਰਸੈਪਸ਼ਨ ਸੀਗੀ।
ਨਹੀਂ ਨਹੀਂ, ਇਸ ਕਿਸਮ ਦੀ ਕੋਈ ਪਰਸੈਪਸ਼ਨ ਨਹੀਂ ਹੈਗੀ।
ਹੂੰ
ਉਹਨਾਂ ਨੂੰ ਚਾਹੀਦਾ ਹੈ ਕਿ ਆਪ ਦੀਆਂ ਜ਼ਮਾਨਤਾਂ ਲਾਉਣ 13 ਦੇ 13 ਕੇਸਾਂ ਵਿੱਚ।
ਹੂੰ ਹੂੰ
ਜਦੋਂ ਉਹ ਜ਼ਮਾਨਤਾਂ ਹੋ ਜਾਣਗੀਆਂ, ਫਿਰ ਉਹਨਾਂ ਨੂੰ ਜੇਲ੍ਹ 'ਚ ਕੋਈ ਨਹੀਂ ਰੱਖ ਸਕਦਾ।
ਹੂੰ
ਜਿਹੜੀ NSA ਹੈ, ਉਹਨੂੰ ਵੀ ਚੈਲੰਜ ਕਰਨਾ ਚਾਹੀਦਾ ਹੈ। NSA ਭਾਈ ਅੰਮ੍ਰਿਤਪਾਲ ਨੇ ਅਜੇ ਤੱਕ ਚੈਲੰਜ ਨਹੀਂ ਕੀਤੀ, ਰੈਸਟ ਆਫ the other ਨੇ ਚੈਲੰਜ ਕੀਤੀ ਹੈਗੀ ਹੈ।
ਹੂੰ
ਕਰ ਲਓ।
NS ਉੱਥੋਂ NS ਸ਼ੁਰੂ ਕਰ ਦੋ, ਚੈਲੰਜ ਨਹੀਂ ਕੀਤੀ ਉਹਨੇ।
ਹਾਂ, ਮਤਲਬ ਇਹਨਾਂ ਕੇਸਸ ਦੇ ਵਿੱਚ ਇਹ ਹੈਗਾ ਕਿ ਜਿਹੜੇ ਅੰਮ੍ਰਿਤਪਾਲ ਹੈ, ਉਹਨੇ ਆਪਦੀ NSA ਨੂੰ ਟਿਲ ਡੇਟ ਚੈਲੰਜ ਨਹੀਂ ਕੀਤਾ, ਨਾ ਹੀ ਉਹਨਾਂ ਨੇ ਕਿਸੇ ਕੇਸ 'ਚ ਆਪਦੀ ਕੋਈ ਬੇਲ ਅਪਲਾਈ ਕੀਤੀ ਹੈ। ਜਿਹੜੇ ਅਦਰਸ ਹੈਗੇ ਨੇ, ਉਹਨਾਂ ਨੇ NSA ਨੂੰ ਚੈਲੰਜ ਕੀਤਾ ਸੀ। ਉਹਦੇ 'ਚ ਵੀ ਤੁਸੀਂ ਦੇਖੋ ਕਿ NSA ਦਾ ਪੀਰੀਅਡ 1 ਸਾਲ ਦਾ ਹੈ ਤੇ ਅਜੇ ਤੱਕ ਸਾਡੀਆਂ ਜੁਲਾਈ ਦੀਆਂ, ਮੈਨੂੰ ਲੱਗਦਾ 21 ਜੁਲਾਈ ਉਹ 'ਚ ਡੇਟ ਹੈਗੀ ਹੈ, ਜਿਹੜੀ ਰਿਟ ਇਨਫਰਕਚੁਅਸ ਹੋ ਚੁੱਕੀ ਹੈ 12 ਮਹੀਨੇ ਦਾ ਟਾਈਮ ਪੂਰਾ ਹੋਣ ਤੇ, ਕੋਰਟ ਅਜੇ ਵੀ ਉਹਨੂੰ ਡਿਸਾਈਡ ਨਹੀਂ ਕਰ ਰਹੀ।
ਸੋ ਇਹਦੇ ਵਿੱਚ ਮੈਨੂੰ ਲੱਗ ਰਿਹਾ ਹੈ ਕਿ ਜਿਹੜੀ ਕੋਰਟਸ ਵੀ ਨੇ, ਉਹ ਵੀ ਕਿਤੇ ਤੇ ਕਿਤੇ ਪ੍ਰੈਸ਼ਰ ਹੇਠ ਹੈਗੀਆਂ ਨੇ।
ਅੱਗੇ ਜਾ ਰਹੇ ਹੋ ਸੁਪਰੀਮ ਕੋਰਟ?
ਜੀ, ਫਿਲਹਾਲ ਜਦ ਤੱਕ ਉਹ ਤਾਂ ਅਸੀਂ ਚੈਲੰਜ ਕੀਤੀ ਸੀ ਪਹਿਲੇ ਵਾਰੀ ਐਨਐਸਏ, ਪਹਿਲੇ ਵਾਲੀ ਐਨਐਸਏ ਦਾ ਪੀਰੀਅਡ ਸੀ 12 ਮਹੀਨੇ, ਹੁਣ ਤਾਂ ਜੁਲਾਈ ਦੇ ਵਿੱਚ ਸਮਝ ਲਓ 17 18 ਮਹੀਨੇ ਹੋ ਗਏ, ਉਹ ਤੇ ਇਨਫਰਕਚੁਅਸ ਹੋ ਚੁੱਕੀ ਹੈ।
ਉਹ ਖਤਮ ਹੋ ਚੁੱਕਿਆ, ਹੁਣ ਦੁਬਾਰਾ ਜਾ ਰਹੇ ਹੋ ਸੁਪਰੀਮ ਕੋਰਟ?
ਅਦਾਲਤਾਂ ਉਹਨੂੰ ਇਨਫਰਕਚੁਅਸ ਵੀ ਨਹੀਂ ਕਰ ਰਹੀਆਂ।
ਨਹੀਂ, ਦੁਬਾਰਾ ਜਾ ਰਹੇ ਸੁਪਰੀਮ ਕੋਰਟ?
ਨਹੀਂ, ਹੁਣ ਜਿਹੜੀ ਨਵੀਂ ਐਨਐਸਏ ਉਹ ਚੈਲੰਜ ਹੋਏਗੀ, ਪੁਰਾਣੀ ਤਾਂ ਖਤਮ ਹੋ ਗਈ ਜੀ। ਉਹ ਤਾਂ ਹਾਂ, ਨਵੇਂ ਲਈ ਹਾਈ ਕੋਰਟ ਆਵਾਂਗੇ ਜੀ।
ਨਵੇਂ ਵਾਸਤੇ ਜਾਓਗੇ ਸੁਪਰੀਮ ਕੋਰਟ, ਹਾਈ ਕੋਰਟ ਆਉਂਗੇ। ਹੁਣ ਸਵਾਲ ਇਹ ਬਣਦਾ ਕਿ ਜਿਹੜੇ ਅੰਮ੍ਰਿਤਪਾਲ ਦੇ ਬਾਕੀ ਸਾਥੀ ਆ, ਉਹ ਜਿਹੜੇ ਜੇਲ੍ਹ 'ਚ ਅਲੱਗ ਹੋ ਗਏ, ਅਲੱਗ ਕਰ ਲਿਆ ਹਨਾ ਉਹਨਾਂ ਨੇ ਆਪਣੇ ਆਪ ਨੂੰ, ਉਹ ਕੀ ਕਾਰਨ ਬਣਿਆ ਕਿ ਉਹਨਾਂ ਨੇ ਅਲੱਗ ਕਰ ਲਿਆ ਅੰਮ੍ਰਿਤਪਾਲ ਤੋਂ ਆਪਣੇ ਆਪ ਨੂੰ?
ਜੀ, ਸਮਹਾਉ ਰੀਜ਼ਨ ਮੈਂ ਕਹਿ ਨਹੀਂ ਸਕਦਾ। ਇਹ 6 ਬੰਦੇ ਇੱਕ ਸਾਈਡ ਤੇ ਰਹਿ ਰਹੇ ਨੇ, 4 ਬੰਦੇ ਜੇਲ੍ਹ ਦੇ ਇੱਕ ਪਾਸੇ ਰਹਿ ਰਹੇ ਨੇ।
ਹੂੰ
ਸੋ ਬੇਸਿਕਲੀ ਜਿਹੜਾ ਐਨਐਸਏ ਐਕਟ ਹੈ, it's very, ਇਹਦੇ ਵਿੱਚ ਜਿਹੜੀ ਕਸਟਡੀ ਹੁੰਦੀ ਹੈ ਉਹ ਪ੍ਰੀਵੈਂਟਿਵ ਹੁੰਦੀ ਹੈ। ਇਹ ਆਰਡੀਨਰੀ ਜਿਹੜੇ ਕੈਦੀ ਹੁੰਦੇ ਨੇ, ਜਿਹੜੇ ਅੰਡਰ ਟ੍ਰਾਇਲ ਪ੍ਰਿਜ਼ਨਰਸ ਹੁੰਦੇ ਨੇ, ਉਹਨਾਂ ਦਾ ਤੇ ਇਹਨਾਂ ਦਾ ਡਿਫਰੈਂਸ ਹੁੰਦਾ ਹੈ।
ਹੂੰ
ਐਨਐਸਏ ਐਕਟ ਕਹਿੰਦਾ ਹੈ ਕਿ ਜਿਹੜੇ ਬੰਦੇ ਐਨਐਸਏ ਦੇ ਵਿੱਚ ਨੇ, ਉਹਨਾਂ ਨੂੰ ਬੈੱਡ ਵੀ ਮਿਲੇਗਾ, ਉਹਨਾਂ ਨੂੰ ਕੁਰਸੀ ਵੀ ਮਿਲੇਗੀ, ਉਹਨਾਂ ਨੂੰ ਲਾਇਬ੍ਰੇਰੀ ਵੀ ਮਿਲੂਗੀ, ਉਹਨਾਂ ਨੂੰ ਟੇਬਲ ਵੀ ਮਿਲੂਗਾ, ਉਹਨਾਂ ਨੇ ਡਾਈਟ ਚਾਰਟ ਵੀ ਦਿੱਤਾ ਹੋਇਆ ਹੈ ਤੇ ਉਹਦੇ 'ਚ ਇਹਨਾਂ ਨੂੰ ਖੇਲਣ ਲਈ ਪਲੇਗਰਾਉਂਡ ਵੀ ਦਿੱਤਾ ਜਾਂਦਾ ਹੈ।
ਹੂੰ
ਸੋ ਆਮ ਕੈਦੀਆਂ ਨਾਲ ਇਹਨਾਂ ਨੂੰ ਸੈਪਰੇਟ ਰੱਖਿਆ ਜਾਂਦਾ ਹੈ।
ਤੇ ਜਿਹੜੇ ਚਾਰ ਵਿਅਕਤੀ ਆ ਹੁਣ ਉਹਨਾਂ ਨੂੰ ਆਮ ਕੈਦੀਆਂ ਦੇ ਵਿੱਚ ਰੱਖਿਆ ਜਾ,
ਉਹਨਾਂ ਨੇ ਸੈਪਰੇਟ ਬੈਰਕ ਆਪਦੀ ਕਰ ਲਈ ਹੈ, ਉਹਨਾਂ ਨੂੰ ਜੇਲ੍ਹ 'ਚ ਸੈਪਰੇਟ ਬੈਰਕ।
ਸੈਪਰੇਟ ਕਰ ਲਏ, ਕੋਈ ਮਤਭੇਦ ਹੋਏ ਜੇਲ੍ਹ 'ਚ?
ਇਹ ਮੈਨੂੰ ਇਹ ਨੋਟਿਸ ਨਹੀਂ ਹੈਗਾ, ਪਰ ਦੋਨੋਂ ਸੈਪਰੇਟ ਤਰ੍ਹਾਂ ਹੈਗੀਆਂ ਨੇ ਹੁਣ।
ਮਤਲਬ ਉਹ ਕਹਿ ਰਹੇ ਕੌਣ ਕੌਣ ਆ ਜਿਹੜੇ ਚਾਰ ਅਲੱਗ ਹੋਏ ਅੰਮ੍ਰਿਤਪਾਲ ਤੋਂ?
ਉਸ ਗੁਰ ਔਜਲਾ, ਦਲਜੀਤ ਕਲਸੀ, ਗੁਰਮੀਤ ਸਿੰਘ ਬੁੱਕਨਵਾਲ, ਕੁਲਵੰਤ ਸਿੰਘ ਰੌਂਕੇ ਅਲੱਗ ਨੇ, ਦੂਸਰੇ 6 ਇੱਕ ਬਲਾਕ 'ਚ ਨੇ, ਇਹ ਅਲੱਗ ਬਲਾਕ 'ਚ ਹੈਗੇ।
ਮਤਲਬ ਉਹ ਕਹਿ ਰਹੇ ਕਿ ਜੋ ਅੰਮ੍ਰਿਤਪਾਲ ਸਿੰਘ ਐਕਟੀਵਿਟੀ ਕਰ ਰਹੇ ਜਾਂ ਹੋਰ ਉਹਨਾਂ ਦੇ ਸਾਥੀ ਐਕਟੀਵਿਟੀ ਕਰ ਰਹੇ, ਸਾਡਾ ਉਹਨਾਂ 'ਚ ਕੋਈ ਸ਼ਮੂਲੀਅਤ ਨਹੀਂ ਹੈ।
ਇਸ ਕਿਸਮ ਦਾ ਅਫੀਸ਼ੀਅਲ ਸਟੇਟਮੈਂਟ ਨਹੀਂ ਉਹਨਾਂ ਨੇ ਕੋਈ ਵੀ ਦਿੱਤੀ ਹੈਗੀ।
ਹੂੰ
ਸਮਹਾਉ ਐਨਵਾਇਰਮੈਂਟ ਦਾ ਹੁੰਦਾ ਨਾ, ਕਈ ਵਾਰੀ ਬੰਦਾ ਕਿਤੇ ਕੰਫਰਟੇਬਲ ਫੀਲ ਕਰਦਾ, ਕੋਈ ਕਿਤੇ ਕੰਫਰਟੇਬਲ ਫੀਲ ਕਰਦਾ, ਐਜ਼ ਸੱਚ ਕੋਈ ਸਟੇਟਮੈਂਟ ਨਹੀਂ ਹੈਗੀ।
ਨਹੀਂ, ਕਿਤੇ ਉਹਨਾਂ ਨੂੰ ਇਹ ਤਾਂ ਨਹੀਂ ਲੱਗ ਰਿਹਾ ਕਿ ਅੰਮ੍ਰਿਤਪਾਲ ਕਰਕੇ ਸਾਰੇ ਅਸੀਂ ਜੇਕਰ ਇੱਥੇ ਆਏ ਹਾਂ ਤਾਂ ਅੰਮ੍ਰਿਤਪਾਲ ਕਰਕੇ ਆਏ ਹਾਂ, ਤਾਂ ਸ਼ਾਇਦ ਇਹਨਾਂ ਤੋਂ ਦੂਰੀ ਬਣਾ ਲਾਂਗੇ ਤਾਂ ਅਸੀਂ ਜਲਦੀ ਬਾਹਰ ਜਾ ਸਕਦੇ ਹਾਂ?
ਨਹੀਂ, ਦੇਖੋ, ਇਸ ਕਿਸਮ ਦੀਆਂ ਜਿਹੜੀਆਂ ਹੁਣ ਫਰੈਸ਼ ਡਿਟੈਂਸ਼ਨ ਗਰਾਊਂਡਸ ਆਉਣਗੀਆਂ, ਉਹ ਤੋਂ ਪਤਾ ਲੱਗੇਗਾ ਨਾ। ਜਿਹੜੀਆਂ ਤੇ ਇਹਨਾਂ ਨੇ ਪਹਿਲੇ ਡਿਟੈਂਸ਼ਨ ਗਰਾਊਂਡਸ ਨੇ ਉਹ ਕਾਪੀ ਪੇਸਟ ਕੀਤੀਆਂ ਨੇ, ਸਾਰਿਆਂ ਦੇ ਖਿਲਾਫ ਨਾਮ ਬਦਲ ਕੇ ਸੇਮ ਗਰਾਊਂਡਸ ਨੇ 19 21 ਦੇ ਫਰਕ ਨਾਲ ਲਾ ਦਿੱਤੀਆਂ ਨੇ।
ਅੱਛਾ ਸਿਮਰਨਜੀਤ ਜੀ, ਚੋਣਾਂ ਨੂੰ ਲੈ ਕੇ ਬੜਾ ਮਾਹੌਲ ਬਣਿਆ ਹੋਇਆ। ਤੁਸੀਂ ਦਲਜੀਤ ਕਲਸੀ ਦੇ ਵਕੀਲ ਰਹੇ ਹੋ ਤੇ ਡੇਰਾ ਬਾਬਾ ਨਾਨਕ ਤੋਂ ਚਰਚਾ ਚੱਲ ਰਹੀ ਹੈ ਕਿ ਡੇਰਾ ਬਾਬਾ ਨਾਨਕ ਤੋਂ ਦਲਜੀਤ ਕਲਸੀ ਚੋਣ ਲੜੂਗਾ। ਕੀ ਮਾਹੌਲ ਲੱਗ ਰਿਹਾ ਹੈ? ਕੌਣ ਕੌਣ ਕਿੱਥੋਂ ਕਿੱਥੋਂ ਚੋਣ ਲੜ ਰਿਹਾ ਹੈ?
ਨਹੀਂ, ਦੇਖੋ, ਕਲਸੀ ਸਾਹਿਬ ਨੇ ਤਾਂ ਕਿਹਾ ਕਿ ਮੈਂ ਇਲੈਕਸ਼ਨ ਨਹੀਂ ਲੜਨੀ ਹੈਗੀ, ਉਹ ਤਾਂ ਇਲੈਕਸ਼ਨ ਨਹੀਂ ਲੜਨਗੇ।
ਹੂੰ ਹੂੰ
ਕੋਈ ਹੋਰ ਲੜ ਲੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਡੇਰੇ ਬਾਬੇ ਨਾਨਕ ਚੋਂ ਕਈ ਬੰਦਿਆਂ ਦੀਆਂ ਆਵਾਜ਼ ਆ ਰਹੀ ਹੈ ਕਿ ਕਈ ਬੰਦੇ ਲੜ ਸਕਦੇ ਨੇ।
ਤੁਹਾਡੇ ਕੋਲ ਚਰਚਾ ਪਹੁੰਚੀ ਹੈ, ਕੌਣ ਲੜ ਰਿਹਾ?
ਹਾਂ, ਉਹਦੇ ਵਿੱਚ ਜਿਹੜਾ ਮੁੰਡਾ ਸਨੀ ਹੈ, ਸੁਧੀਰ ਸੂਰੀ, ਜਿਹੜੇ ਸ਼ਿਵ ਸੈਨਾ ਵਾਲੇ ਮਰਡਰ ਕੇਸ 'ਚ ਹੈ, ਉਹ ਵੀ ਚਾਹੁੰਦਾ ਕਿ ਮੈਂ ਉੱਥੋਂ ਇਲੈਕਸ਼ਨ ਲੜਾਂ। ਫਿਰ ਭਾਈ ਸਤਵੰਤ ਸਿੰਘ, ਜਿਨ੍ਹਾਂ ਨੇ ਇੰਦਰਾ ਮਰਡਰ ਕੇਸ ਸ਼ਾਮਲ ਸੀ, ਉਹਨਾਂ ਦਾ ਭਤੀਜਾ ਸੁਖਵਿੰਦਰ ਅਗਵਾਨ ਹੈਗਾ, ਉਹ ਵੀ ਚਾਹੁੰਦਾ ਕਿ ਮੈਂ ਇਲੈਕਸ਼ਨ ਲੜਾਂ। ਗੁਰਿੰਦਰ ਸਿੰਘ ਬਾਜਵਾ ਜੀ ਨੇ, ਜਿਹੜੇ ਨੇ ਕਰਤਾਰਪੁਰ ਸਾਹਿਬ ਕੋਰੀਡੋਰ ਨੂੰ ਰੀਓਪਨ ਕਰਨ 'ਚ ਬੜਾ ਵੱਡਾ ਰੋਲ ਪਲੇ ਕੀਤਾ ਹੈ, ਉਹ ਵੀ ਡੇਰਾ ਬਾਬਾ ਨਾਨਕ ਤੋਂ ਦਾਅਵੇਦਾਰ ਹੈਗੇ ਨੇ ਜੀ।
ਕੀ ਵਾਰਿਸ Punjab ਦੀ ਜੋ ਆਪਾਂ ਕੀ ਕੀ ਜਥੇਬੰਦੀ, ਉਸ ਨੂੰ ਪਾਰਟੀ 'ਚ ਤਬਦੀਲ ਕੀਤਾ ਜਾ ਰਿਹਾ, ਕੋਈ ਅਜਿਹਾ ਹੈ ਕੁਝ?
ਦੇਖੋ, ਜਿਹੜਾ ਪਹਿਲੇ ਤੇ it was a society, society the different ਕਾਨੂੰਨ ਹੁੰਦਾ। ਜਿਹੜੀਆਂ ਸੁਸਾਇਟੀਆਂ ਨੇ, it is only for social ਤੇ ਚੈਰੀਟੇਬਲ ਪਰਪਸ। ਜਿਹੜੀ ਪੋਲੀਟੀਕਲ ਪਾਰਟੀ ਹੁੰਦੀ ਹੈ, ਉਹਦੀ ਰਜਿਸਟ੍ਰੇਸ਼ਨ ਦਾ ਐਂਟਾਇਰਲੀ ਡਿਫਰੈਂਟ ਪ੍ਰੋਸੀਜਰ ਹੁੰਦਾ ਹੈ। ਉਹ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਸਟੇਟ ਦਾ ਆਫਿਸ ਹੈ 17 ਸੈਕਟਰ, ਉੱਥੇ ਹੈਗਾ। ਉਹ ਤੁਹਾਨੂੰ ਡਿਊ ਪ੍ਰੋਸੀਜਰ ਕੰਪਲਾਈ ਕਰਨਾ ਪੈਂਦਾ ਹੈ। ਨਵੀਂ ਰਾਜਨੀਤਿਕ ਜਥੇਬੰਦੀ ਬਣਾਉਣ ਲਈ ਤੁਹਾਨੂੰ ਮਿਨੀਮਮ 100 Punjab ਦਾ ਵੋਟਰ ਚਾਹੀਦਾ ਹੈਗਾ, ਜਿਨ੍ਹਾਂ ਦੀ ਵੋਟ ਤੇ with EPIC number voter card ਹੋਏ। ਸੋ 50% ਤੁਹਾਨੂੰ ਜ਼ਿਲ੍ਹਾ ਪ੍ਰਧਾਨ ਤੇ ਫਿਰ ਜਿਹੜੇ ਹੋਰ ਡੈਜ਼ਿਗਨੇਸ਼ਨਸ ਨੇ, ਉਹ ਲੈ ਕੇ ਪਰਫਾਰਮਾ ਪੂਰਾ ਕਰਨ ਤੋਂ ਬਾਅਦ ਫਿਰ ਜਿਹੜੀ ਹੈ ਤੁਹਾਨੂੰ ਸੈਂਕਸ਼ਨ ਮਿਲਦੀ ਹੈ ਐਜ਼ ਅ ਪੋਲੀਟੀਕਲ ਪਾਰਟੀ।
ਨਹੀਂ, ਵਾਰਿਸ Punjab ਜਥੇਬੰਦੀ ਦਾ ਕੋਈ ਪਲਾਨ ਹੈ ਅਜਿਹਾ? ਕਿਉਂਕਿ ਜਿਸ 100 ਵੋਟਰ ਦੀ ਤਾਂ ਕੋਈ ਦਿੱਕਤ ਨਹੀਂ, ਜੇਕਰ 4-4 ਲੱਖ ਵੋਟਾਂ ਪੈ ਰਹੀਆਂ ਤਾਂ 100 ਵੋਟਰ ਦੀ ਦਿੱਕਤ ਨਹੀਂ, ਜ਼ਿਲ੍ਹਾ ਪ੍ਰਧਾਨ ਹਰੇਕ ਜਗ੍ਹਾ ਤੇ ਬੈਠੇ ਹੈਗੇ ਤੁਹਾਡੇ, ਬਣ ਸਕਦੇ ਆ, ਤਾਂ ਕੋਈ ਦਿੱਕਤ ਤਾਂ ਨਹੀਂ ਹੋਣੀ ਪ੍ਰੋਸੈਸ ਦੇ ਵਿੱਚ?
ਉਹ ਤਾਂ ਵਾਰਿਸ Punjab ਹੀ ਦੱਸ ਸਕਦੇ ਨੇ ਕਿ ਉਹਨਾਂ ਦਾ ਕੀ ਫਿਊਚਰ ਪਰਪਸ ਹੈਗਾ ਹੈ ਕਿ ਉਹ ਇਹਨੂੰ।
ਨਹੀਂ, ਤੁਹਾਡੇ ਨਾਲ ਲੀਗਲ ਸਲਾਹ ਤਾਂ ਕਰਦੇ ਹੀ ਹੋ, ਜੇਕਰ ਤੁਸੀਂ ਉਹਨਾਂ ਦੇ ਨੁਮਾਇੰਦਿਆਂ ਦੇ ਵਕੀਲ ਹੋਏਗੇ, ਤੁਹਾਡੇ ਨਾਲ ਲੀਗਲ ਸਲਾਹ ਮਸ਼ਵਰਾ ਕਰਦੇ ਸਾਰੀ ਤੁਹਾਡੇ ਤੋਂ ਸਲਾਹ ਲੈਣ।
ਨਹੀਂ, ਫਿਲਹਾਲ ਐਜ਼ ਸੱਚ ਉਹਨਾਂ ਨੇ ਆਪਦਾ ਮਾਈਂਡ ਰਿਫਲੈਕਟ ਨਹੀਂ ਕੀਤਾ ਕਿ ਉਹਨਾਂ ਦਾ ਕੀ ਏਮ ਹੈਗਾ, ਕਿਉਂਕਿ ਸਾਡੇ ਕੋਲ ਜਦੋਂ ਅਸੀਂ NSA ਦਾ ਕੇਸ ਕਰ ਰਹੇ ਸੀ, ਸਾਨੂੰ ਉਹਦੇ ਕਨਸਟੀਟਿਊਸ਼ਨ ਦੀ ਲੋੜ ਸੀ ਕਿ ਇਹਦਾ ਕਨਸਟੀਟਿਊਸ਼ਨ ਕੀ ਹੈਗਾ, ਇਹ 'ਚ ਮੈਂਬਰਸ ਕੌਣ ਕੌਣ ਹੈਗਾ। ਉਹ ਸੋ ਸਾਰੇ ਬੰਦੇ ਬੰਦ ਹੋਣ ਕਰਕੇ ਉਹਦੀ ਕਾਪੀ ਸਾਨੂੰ ਪ੍ਰੋਵਾਈਡ ਨਹੀਂ ਹੋ ਸਕੀ। ਸੋ ਐਜ਼ ਸੱਚ ਸਾਡੇ ਕੋਲ ਕੰਪਲੀਟ ਇਨਫੋਰਮੇਸ਼ਨ ਨਹੀਂ ਹੈਗੀ ਇਹਦੇ ਬਾਰੇ।
ਪ੍ਰਧਾਨ ਮੰਤਰੀ ਬਾਜੇਕਾ ਹੋ ਗਏ, ਗਿੱਦੜਬਾਹਾ ਤੋਂ ਕਹਿੰਦੇ ਚੋਣ ਲੜ ਰਹੇ, ਆਈ ਇਨਫੋਰਮੇਸ਼ਨ ਤੁਹਾਡੇ ਕੋਲ?
ਇੱਕ ਸੋਸ਼ਲ ਮੀਡੀਆ ਤੇ ਰਿਊਮਰ ਸੁਣੀ ਹੈ ਕਿ ਉਹ ਇਲੈਕਸ਼ਨ ਲੜ ਰਹੇ ਨੇ ਤੇ ਪਰ ਐਜ਼ ਸੱਚ ਕੋਈ ਡਾਇਰੈਕਟ ਇਨਫੋਰਮੇਸ਼ਨ ਨਹੀਂ ਹੈਗੀ। ਹੁਣ ਉਹਨਾਂ ਨੇ ਡਿਬਰੂਗੜ੍ਹ ਜੇਲ੍ਹ ਅਥਾਰਟੀਜ਼ ਨੇ ਇਹਨਾਂ ਦੀ ਜਿਹੜੀ ਫੋਨ ਦੀ ਫੈਸਿਲਿਟੀ ਹੈ, ਉਹਨੂੰ ਰੀਸਟੋਰ ਕਰ ਦਿੱਤਾ ਹੋਇਆ ਹੈ। ਇਹ ਹਫਤੇ 'ਚ ਸੋਮਵਾਰ, ਸ਼ਨੀਵਾਰ, ਐਤਵਾਰ 3 ਦਿਨ ਆਪਦੇ ਘਰੇ ਫੋਨ ਕਰ ਸਕਦੇ ਨੇ ਤੇ ਉਹਦੀ ਫੈਮਿਲੀ ਮੈਂਬਰਸ ਦੱਸ ਸਕਦੇ ਨੇ ਕਿ ਉਹ ਇਲੈਕਸ਼ਨ ਲੜਨਾ ਚਾਹੁੰਦਾ ਹੈ ਕਿ ਨਹੀਂ ਲੜਨਾ ਚਾਹੁੰਦਾ। ਜੇ ਲੜਨਾ ਚਾਹੁੰਦਾ ਹੈ, ਕਿਹੜੀ ਪਾਰਟੀ ਦੇ ਨਿਸ਼ਾਨ ਤੇ ਲੜਨਾ ਚਾਹੁੰਦਾ ਹੈਗਾ।
ਸਿਮਰਨਜੀਤ ਜੀ, ਇਲੈਕਸ਼ਨ ਲੜਨਾ ਤੇ ਪਰਸੈਪਸ਼ਨ ਕ੍ਰੀਏਟ ਕਰਨੀ, ਜੋ ਵੈਕਿਊਮ ਖੜਾ ਹੋਇਆ ਅਕਾਲੀ ਪੋਲਿਟਿਕਸ ਦਾ, ਜੋ ਆਪਾਂ ਹਾਲਾਤ ਦੇਖ ਰਹੇ ਹਾਂ ਅਕਾਲੀ ਪੋਲਿਟਿਕਸ ਦਾ ਵੈਕਿਊਮ, ਕੀ ਹੁਣ ਇਹ ਮੰਨੀਏ ਕਿ Punjab ਦੇ ਵਿੱਚ ਉਹਨਾਂ ਨੂੰ ਸਪੇਸ ਪੂਰੀ ਤਰ੍ਹਾਂ ਮਿਲ ਗਈ, ਗਰਮ ਧਿਰਾਂ ਨੂੰ, ਗਰਮ ਖਿਆਲੀ ਧਿਰਾਂ ਹੈਗੀਆਂ, Punjab ਦੇ ਲੋਕ ਦਾ ਜਿਹੜਾ ਰੁਝਾਨ ਹੈਗਾ ਉਧਰ ਨੂੰ ਵੱਧ ਗਿਆ ਹੁਣ?
ਦੇਖੋ ਆਸ਼ੀਸ਼, ਮੈਂ ਤੁਹਾਨੂੰ ਇੱਕ ਬਹੁਤ ਕਲੀਅਰ ਗੱਲ ਕਰਾਂਗਾ। ਜਿਹੜੀ ਤੁਸੀਂ ਕਹਿੰਦੇ ਹੋ ਨਾ ਕਿ ਗਰਮ ਧਿਰਾਂ ਨੂੰ ਸਪੇਸ ਮਿਲ ਗਈ ਹੈ ਕਿ ਅਕਾਲੀ ਦਲ ਨੂੰ ਮਿਲ ਗਈ ਹੈ, ਬਿਲਕੁਲ ਗਲਤ ਪਰਸੈਪਸ਼ਨ ਹੈ। ਇਸ ਵਾਰ ਜਿਹੜੀ ਸਪੇਸ ਮਿਲੀ ਹੈ, ਉਹ ਮਿਲੀ ਹੈ ਬੀਜੇਪੀ ਨੂੰ। ਬੀਜੇਪੀ ਨੂੰ 18% ਵੋਟ Punjab 'ਚ ਪੋਲ ਹੋਈ ਹੈ।
ਅਕਾਲੀ ਦਲ ਬਾਦਲ, ਅਕਾਲੀ ਦਲ ਅੰਮ੍ਰਿਤਸਰ, ਬੀਐਸਪੀ ਤਿੰਨਾਂ ਨੂੰ ਮਿਲਾ ਕੇ, ਐਕਸੈਪਟ ਚਾਰ ਸੀਟਾਂ ਜਿਹੜੀਆਂ ਨੇ, ਤੁਸੀਂ ਸੰਗਰੂਰ, ਫਿਰੋਜ਼ਪੁਰ, ਬਠਿੰਡਾ ਤੇ ਖਡੂਰ ਸਾਹਿਬ ਨੂੰ ਛੱਡ ਕੇ ਜਿਹੜੀਆਂ ਰੈਸਟ ਆਫ 9 ਪਾਰਲੀਮੈਂਟ ਦੀਆਂ ਸੀਟਾਂ ਨੇ ਉੱਪਰ, ਉਹਨਾਂ ਉੱਪਰ ਜਿਹੜੀ ਬੀਜੇਪੀ ਹੈ, ਇਹਨਾਂ ਤਿੰਨਾਂ ਧਿਰਾਂ ਦਾ ਜੋੜ ਕਰ ਲਿਆ ਜਾਏ ਵੋਟਾਂ ਦਾ ਤਾਂ ਉਹ ਤੇ ਬਰਾਬਰ ਕੱਲੀ ਬੀਜੇਪੀ ਹੈ। ਸੋ ਵੈਕਮ ਜਿਹੜੀ ਇੰਡੀਅਨ ਸਟੇਟ ਹੈ, ਉਹ ਚਾਹੁੰਦੀ ਹੈ ਕਿ Punjab ਦੇ ਵਿੱਚ ਅਕਾਲੀ ਦਲ ਨੂੰ ਖੇਰੂ ਖੇਰੂ ਕੀਤਾ ਜਾਏ। ਸੋ ਉਹ ਜਿਹੜੀ ਦਿੱਲੀ ਦੀ ਕਨਸਪੀਰੇਸੀ ਹੈਗੀ ਹੈ, ਉਹਦੇ ਤਹਿਤ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨੰਬਰ ਆਫ ਨਵੇਂ ਅਕਾਲੀ ਦਲ ਹੋਂਦ 'ਚ ਆਉਣਗੇ। ਉਹਨਾਂ ਦਾ ਏਮ ਹੈ ਕਿ ਜਿਹੜੇ ਅਕਾਲੀ ਦੀ ਸੋਚ ਹੈ ਉਹਨੂੰ ਖਤਮ ਕੀਤਾ ਜਾਏ ਤੇ ਇਸ ਕਿਸਮ ਦੇ ਜਿਹੜਾ ਸਪੇਸ ਭਰਨ ਵਾਲੀ ਗੱਲ ਤਾਂ ਅਜੇ ਕੋਈ ਏਡੀ ਨਜ਼ਰ ਆਈ ਨਹੀਂ ਹੈਗੀ ਤੁਹਾਨੂੰ। ਅੱਜ ਪੰਜ ਸੀਟਸ ਦੀ ਇਲੈਕਸ਼ਨ ਆਉਂਦੀ ਹੈ, ਬਾਈ ਇਲੈਕਸ਼ਨ ਜਿਹੜੀ ਹੈਗੀ ਅਸੈਂਬਲੀ ਦੀ, ਔਰ ਤੋਂ ਕਲੀਅਰ ਹੋਏਗਾ ਕਿ ਲੋਕ ਕੀ ਚਾਹੁੰਦੇ ਨੇ।
ਇੱਕ ਚੀਜ਼ ਅੰਮ੍ਰਿਤਪਾਲ ਨੂੰ ਲੈ ਕੇ ਅਲੱਗ ਸਵਾਲ ਹੈ ਮੇਰਾ ਕਿ ਅੰਮ੍ਰਿਤਪਾਲ ਕੋਲ ਇਹ ਅਧਿਕਾਰ ਹੈ ਕਿ ਜੇਕਰ ਕੋਈ ਫੰਡ ਸੈਂਕਸ਼ਨ ਕਰਨੇ, ਜੇਕਰ ਸਹੁੰ ਚੱਕ ਲੈਂਦੇ, ਐਨਐਸਏ ਨਹੀਂ ਹਟਦਾ, ਅਧਿਕਾਰ ਹੈਗੇ ਕਿ ਜੇਲ੍ਹ 'ਚੋਂ ਬੈਠ ਕੇ ਆਪਣੇ ਹਲਕੇ ਦਾ ਵਿਕਾਸ ਕਰ ਸਕਣ, ਉੱਥੇ ਸਾਈਨ ਕਰ ਸਕਣ ਕਿੱਥੇ ਫੰਡ ਐਲੋਕੇਟ ਹੋਣਾ, ਕਿਉਂਕਿ ਇਹ ਲੋਕਾਂ ਨੇ ਤਾਂ ਕੰਮ ਕਰਵਾਉਣੇ। ਜੇਕਰ ਕਿਸੇ ਦਾ ਬਾਹਰ ਹੈਗਾ ਕੋਈ ਵਿਅਕਤੀ, ਠੀਕ ਹੈ, ਫਸ ਜਾਂਦਾ, ਇਹ ਸਾਰੇ ਐਮਪੀ ਕੋਲ ਹੀ ਆਉਣਾ ਹੁੰਦਾ, ਐਮਪੀ ਨੇ ਚਿੱਠੀਆਂ ਲਿਖਣੀਆਂ ਹੁੰਦੀਆਂ, ਕਿ ਜੇਲ੍ਹ 'ਚ ਬੈਠ ਕੇ ਇੱਕ ਐਮਪੀਸ਼ਿਪ ਕੀਤੀ ਜਾ ਸਕਦੀ ਹੈ?
ਦੇਖੋ, ਐਮਪੀਸ਼ਿਪ ਤਾਂ ਉਦੋਂ ਸ਼ੁਰੂ ਹੋਏਗੀ ਜਦੋਂ ਉਹਨਾਂ ਨੂੰ ਐਜ਼ ਏ ਐਮਪੀ ਓਥ ਕਰਾਉਣਗੇ। ਜਦ ਤੱਕ ਓਥ ਹੀ ਨਹੀਂ ਹੁੰਦੀ, ਉਦੋਂ ਤੱਕ ਤਾਂ ਮੈਂਬਰ ਪਾਰਲੀਮੈਂਟ ਕੰਸੀਡਰ ਨਹੀਂ ਹੋਣਗੇ।
ਨਹੀਂ, ਉਹ ਤਾਂ 60 ਦਿਨ ਦੇ ਵਿੱਚ ਵਿੱਚ ਹੋ ਜਾਣੀ ਤੁਸੀਂ ਕਿਹਾ, ਕਿਉਂਕਿ ਉਹ ਤਾਂ ਲੀਗਲ ਰਾਈਟ ਹੈਗਾ, ਉਹ ਤਾਂ ਅਧਿਕਾਰ, ਉਹ ਤਾਂ ਕਰਵਾਉਣੀ ਪੈਣੀ ਹੈਗੀ ਹੈ।
ਹਾਂਜੀ
ਜੇਕਰ ਹੋ ਜਾਂਦੀ, ਉਸ ਤੋਂ ਬਾਅਦ ਕੀ ਜੇਲ੍ਹ 'ਚ ਬੈਠ ਕੇ ਉਹ ਐਮਪੀਸ਼ਿਪ ਕਰ ਸਕਦੇ ਹੈ?
ਹਾਂ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ 5 ਕਰੋੜ ਦਾ ਸਾਲ ਦਾ ਫੰਡ ਆਣਾ ਹੈ, ਉਹਨਾਂ ਦੀ ਡਿਸਕ੍ਰਿਸ਼ਨ ਹੈਗੀ ਆ, ਉਹ ਜਿਹਨੂੰ ਚਾਹਣ ਦੇ ਸਕਦੇ ਨੇ, ਕਿਉਂਕਿ ਉਹਨਾਂ ਨੇ ਤਾਂ ਬਲ ਚੈੱਕ ਕੱਟ ਕੇ ਦੇਣਾ ਹੁੰਦਾ, ਉਹਦੀ ਐਗਜ਼ੀਕਿਊਸ਼ਨ ਏਡੀਸੀ ਡਿਵੈਲਪਮੈਂਟ ਨੇ ਕਰਨੀ ਹੁੰਦੀ ਹੈ। ਪਰ ਜੇ ਐਮਪੀ ਬਾਹਰ ਨਹੀਂ ਹੈਗਾ ਤਾਂ ਮੈਨੂੰ ਦੱਸੋ ਨਾ ਕਿ ਉਹ ਦਿੱਲੀ ਦੇ ਵਿੱਚ ਵੱਡੇ ਮਿਨਿਸਟਰਸ ਨੂੰ ਮਿਲ ਕੇ ਪ੍ਰੋਜੈਕਟ ਕਿਵੇਂ ਲੈ ਕੇ ਆ ਸਕਦਾ ਹੈ। ਹੁਣ 2 ਸਾਲ ਸਿਮਰਨਜੀਤ ਸਿੰਘ ਮਾਨ ਸੰਗਰੂਰ ਚੋਂ ਮੈਂਬਰ ਪਾਰਲੀਮੈਂਟ ਰਹੇ ਨੇ। ਉਹ ਬਾਹਰ ਹੋਣ ਕਰਕੇ ਉਹ ਇੱਕ ਹਸਪੀਟਲ ਵੀ ਬਾਹਰੋਂ ਦਿੱਲੀ ਤੋਂ ਲੈ ਕੇ ਆਏ ਨੇ 55 ਕਰੋੜ ਦਾ ਸੈਂਟਰ ਕੋਲੇ, ਜਿਹੜਾ ਬਣ ਵੀ ਗਿਆ ਤੇ ਚੱਲ ਵੀ ਗਿਆ 2 ਸਾਲਾਂ 'ਚ। ਫਿਰ ਉਹਨਾਂ ਨੇ ਜਿਹੜਾ ਬਿਜਲੀ ਦਾ ਜਿੰਨੀ ਮਲੇਰਕੋਟਲਾ, ਬਰਨਾਲਾ ਔਰ ਸੰਗਰੂਰ ਜ਼ਿਲ੍ਹੇ ਦੀ ਹੈ, ਅੰਡਰਗਰਾਉਂਡ ਕਰਾਈ ਹੈ ਪਾਈਪਲਾਈਨ, ਜਿਹੜਾ ਬਿਜਲੀ ਦੀਆਂ ਤਾਰਾਂ ਅੰਡਰਗਰਾਉਂਡ ਕਰਾਤੀਆਂ ਨੇ। ਉਹਨਾਂ ਨੇ ਕਈ ਲੋਕਾਂ ਨੂੰ ਕੈਂਸਰ ਦੇ ਜਿਹੜੇ ਸੀ ਉੱਥੋਂ ਫੰਡਸ ਲੈ ਕੇ ਦਿੱਤੇ ਨੇ, ਉਹ ਤਾਂ ਹੀ ਪੋਸੀਬਲ ਸੀ ਕਿ ਉਹ ਬਾਹਰ ਬੈਠੇ ਸੀ। ਸੋ ਜਿਹੜਾ ਪੋਲੀਟੀਕਲ ਲੀਡਰ ਹੁੰਦਾ, ਉਹਦਾ ਬਾਹਰ ਬਹਿਣਾ ਬੜਾ ਜ਼ਰੂਰੀ ਹੈਗਾ ਤੇ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਰਿਲੀਜ਼ ਕਰ ਦੇਣਾ ਚਾਹੀਦਾ ਸਟੇਟ ਨੂੰ।
ਕਿ ਅੰਮ੍ਰਿਤਪਾਲ ਸੰਵਿਧਾਨ ਦੀ ਸਹੁੰ ਚੁੱਕਣਗੇ, ਭਾਰਤ ਦੇ ਸੰਵਿਧਾਨ 'ਚ ਹੁਣ ਵਿਸ਼ਵਾਸ ਕਰਨਗੇ, ਪਰ ਭਾਰਤ ਦੇ ਸੰਵਿਧਾਨ ਦੇ ਅਨੁਸਾਰ ਚੱਲਣਗੇ?
ਦੇਖੋ, ਸਹੁੰ ਚੱਕਣਾ ਤੇ ਇੱਕ ਪ੍ਰੋਸੀਜਰ ਹੈ ਨਾ। ਜੇ ਕੋਈ ਬੰਦਾ ਕੈਨੇਡਾ ਤੋਂ ਐਮਪੀ ਬਣਦਾ ਹੈ ਤੇ ਓਬਵੀਅਸਲੀ ਉਹਦੇ ਅਕੋਰਡਿੰਗਲੀ ਚੱਕੇਗਾ। ਜੇ ਕਿਸੇ ਨੇ ਪਾਕਿਸਤਾਨ ਤੋਂ ਸਿੱਖ ਬਣੇ ਨੇ ਤਾਂ ਉਹਨਾਂ ਨੇ ਪਾਕਿਸਤਾਨ ਦੇ ਸੰਵਿਧਾਨ ਦੇ ਅਕੋਰਡਿੰਗਲੀ ਸਹੁੰ ਚੱਕੀ ਹੈ। ਸੋ ਇਹ ਤਾਂ ਇੱਕ ਪ੍ਰੋਸੀਜਰ ਹੈ, ਉਹ ਤਾਂ ਕਰਨਾ ਪਊਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਤਾਂ ਇਹ ਕੋਈ ਕ੍ਰਾਈਟੇਰੀਆ ਨਹੀਂ ਹੈਗਾ ਕਿ ਜੇਕਰ ਵਿਅਕਤੀ ਜਿੱਤ ਜਾਂਦਾ ਤਾਂ ਉਹ ਜੇਲ੍ਹ ਚੋਂ ਬਾਹਰ ਆ ਜਾਵੇ। ਜਿਹੜਾ NSA 3 ਮਹੀਨਿਆਂ ਦੇ ਲਈ ਐਕਸਟੈਂਡ ਕੀਤਾ ਗਿਆ ਹੈਗਾ। ਚਰਚਾਵਾਂ ਇਹ ਵੀ ਹੈ ਕਿ ਅੰਮ੍ਰਿਤਪਾਲ ਦੇ ਚਾਰ ਸਾਥੀ ਉਹਨਾਂ ਤੋਂ ਜੇਲ੍ਹ ਦੇ ਵਿੱਚ ਅਲੱਗ ਹੋ ਗਏ ਹੈ, ਉਹ ਅਲੱਗ ਹੋ ਕੇ ਚੱਲ ਰਹੇ ਹੈਗੇ ਹੈ। ਪਰ ਅੰਮ੍ਰਿਤਪਾਲ ਸਿੰਘ ਬਾਹਰ ਕਦੋਂ ਆਉਣਗੇ, ਅੱਗੇ ਚੈਲੰਜ ਕੀਤਾ ਜਾਣਾ NSA ਨੂੰ, ਇਹ ਵੀ ਆਪਣੇ ਆਪ ਦੇ ਵਿੱਚ ਦੇਖਣ ਵਾਲੀ ਗੱਲ ਹੈ। ਕੈਮਰਾ ਪਰਸਨ ਰਜਤ ਦੇ ਨਾਲ ਆਸ਼ੂ ਅਨੇਜਾ, living India news, Mohali.